ਭਾਰਤ ਅਤੇ Pakistan ਦੋਵਾਂ ਮੁਲਕਾਂ ਦੇ ਵਿਚਾਲੇ ਤਣਾਅ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪੂਰੇ Punjab ਦੇ ਵਿੱਚ ਇੱਕ Mok Drill ਕੀਤੀ ਜਾਵੇਗੀ। ਇਸ ਦੇ ਜ਼ਰੀਏ ਲੋਕਾਂ ਨੂੰ ਦੱਸਿਆ ਜਾਵੇਗਾ ਕਿ ਉਹ ਜੰਗ ਦੀ ਸਥਿਤੀ ਦੇ ਵਿੱਚ, ਲੜਾਈ ਦੀ ਸਥਿਤੀ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਕਿਵੇਂ ਪਹੁੰਚ ਸਕਦੇ ਨੇ, ਕਿਵੇਂ ਆਪਣੇ ਆਪ ਨੂੰ ਬਚਾ ਸਕਦੇ ਨੇ, ਜੇਕਰ ਹਵਾਈ ਹਮਲਾ ਹੁੰਦਾ ਹੈ ਤਾਂ ਉਹ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖ ਸਕਦੇ ਨੇ, ਉਸ ਦੇ ਲਈ ਉਹਨਾਂ ਨੂੰ ਕੀ ਕੀ ਕਰਨਾ ਪਵੇਗਾ। ਇਸ ਵੀਡੀਓ ਦੇ ਵਿੱਚ ਅਸੀਂ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੱਸ ਦਈਏ ਕਿ ਅੱਜ Mok Drill ਚਾਰ ਵਜੇ ਤੋਂ ਸ਼ੁਰੂ ਹੋਣ ਜਾ ਰਹੀ ਹੈ। Punjab ਦੇ ਵੱਖ-ਵੱਖ ਸ਼ਹਿਰਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ Mok Drill ਕੀਤੀ ਜਾਵੇਗੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਕਿ ਅਜਿਹੀ ਸਥਿਤੀ ਦੇ ਵਿੱਚ ਉਹ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖ ਸਕਦੇ ਨੇ। ਤਾਂ ਇੱਕ ਇੱਕ ਪੁਆਇੰਟ ਦੇ ਜ਼ਰੀਏ ਅਸੀਂ ਦੇਖਾਂਗੇ ਕਿ ਹਵਾਈ ਜੇਕਰ ਹਮਲਾ ਹੁੰਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਕਿਵੇਂ ਤਿਆਰ ਰੱਖ ਸਕਦੇ ਹੋ ਤੇ ਕਿਵੇਂ ਤੁਸੀਂ ਇਸ ਚੀਜ਼ ਤੋਂ ਬਚ ਸਕਦੇ ਹੋ, ਸੁਰੱਖਿਅਤ ਰਹਿ ਸਕਦੇ ਹੋ। ਤੇ ਇੱਕ ਇੱਕ ਪੁਆਇੰਟ ਦੇ ਜ਼ਰੀਏ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਹਵਾਈ ਹਮਲੇ ਸੰਬੰਧੀ ਕੋਈ ਸੂਚਨਾ ਪ੍ਰਾਪਤ ਹੁੰਦੀ ਹੈ ਤਾਂ ਆਪ ਜੀ ਨੂੰ ਇੱਕ ਸਾਇਰਨ ਸੁਣਾਈ ਦੇਵੇਗਾ, ਜਿਸ ਨੂੰ ਰੈੱਡ ਸਾਇਰਨ ਕਹਿੰਦੇ ਨੇ। ਇਹ ਸਾਇਰਨ ਇੱਕ ਸੌ ਵੀਹ ਸਕਿੰਟ ਦੇ ਲਈ ਹੋਵੇਗਾ ਤੇ ਇਹ ਸਾਇਰਨ ਕੁਝ ਸਕਿੰਟਾਂ ਬਾਅਦ ਵੱਜਦਾ ਰਹੇਗਾ। ਰੈੱਡ ਸਾਇਰਨ ਦੀ ਆਵਾਜ਼ ਇਸ ਤਰ੍ਹਾਂ ਹੋਵੇਗੀ। ਜਦੋਂ ਸਥਿਤੀ ਨਾਰਮਲ ਹੋ ਜਾਂਦੀ ਹੈ ਤਾਂ ਆਪ ਜੀ ਨੂੰ ਇੱਕ ਹੋਰ ਸਾਇਰਨ ਸੁਣਾਈ ਦੇਵੇਗਾ, ਜਿਸ ਨੂੰ ਗ੍ਰੀਨ ਸਾਇਰਨ ਕਹਿੰਦੇ ਨੇ। ਗ੍ਰੀਨ ਸਾਇਰਨ ਦੀ ਆਵਾਜ਼ ਇਸ ਤਰ੍ਹਾਂ ਹੋਵੇਗੀ। ਜਦੋਂ ਗ੍ਰੀਨ ਸਾਇਰਨ ਵੱਜਦਾ ਹੈ ਤਾਂ ਇਸ ਦਾ ਮਤਲਬ ਸਥਿਤੀ ਨਾਰਮਲ ਹੋ ਗਈ ਹੈ। ਜਨਤਾ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਭਿਆਸ ਦੇ ਲਈ ਘੇਰਾਬੰਦੀ ਕੀਤੇ ਗਏ ਸੀਮਿਤ ਖੇਤਰਾਂ ਤੋਂ ਦੂਰ ਰਹਿਣ, ਸ਼ਾਂਤ ਰਹੋ ਅਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਪਹਿਲਾਂ ਤੋਂ ਆਪਣਾ ਫੋਨ ਚਾਰਜ ਕਰੋ। ਚੇਤਾਵਨੀਆਂ ਦੇ ਦੌਰਾਨ ਅੰਦਰੂਨੀ ਅਤੇ ਬਾਹਰੀ ਲਾਈਟਾਂ ਬੰਦ ਕਰੋ। ਬਲੈਕਆਊਟ ਦਾ ਐਲਾਨ ਹੋਣ ਤੇ ਗੈਸ, ਬਿਜਲੀ ਉਪਕਰਨਾਂ ਨੂੰ ਬੰਦ ਕਰੋ। ਬਲੈਕਆਊਟ ਦੌਰਾਨ ਲਿਫਟਾਂ ਦੀ ਵਰਤੋਂ ਨਾ ਕਰੋ।
ਜੇਕਰ ਤੁਸੀਂ ਗੱਡੀ ਚਲਾ ਰਹੇ ਹੋ ਤਾਂ ਆਪਣਾ ਵਾਹਨ ਪਾਰਕ ਦੇ ਵਿੱਚ ਖੜਾ ਕਰੋ ਅਤੇ ਲਾਈਟਾਂ ਬੰਦ ਕਰੋ। ਅਭਿਆਸ ਦੇ ਦੌਰਾਨ ਪੁਲਿਸ, ਸਿਵਲ ਡਿਫੈਂਸ ਕਰਮਚਾਰੀਆਂ ਦੁਆਰਾ ਦਿੱਤੇ ਗਏ ਨਿਰਦੇਸ਼ਾਂ ਦੀ ਪਾਲਣਾ ਕਰੋ। ਅਭਿਆਸ ਦੇ ਦੌਰਾਨ ਮੈਡੀਕਲ ਅਦਾਰੇ ਕਾਰਜਸ਼ੀਲ ਰਹਿਣਗੇ। ਸੰਕਟਕਾਲ ਸਮੇਂ ਨਾਗਰਿਕਾਂ ਦੇ ਲਈ ਜ਼ਰੂਰੀ ਸੂਚਨਾ ਹੈ। ਹਵਾਈ ਹਮਲੇ ਤੋਂ ਬਚਾਓ ਦੀਆਂ ਸਾਵਧਾਨੀਆਂ ਕੀ ਹੋ ਸਕਦੀਆਂ ਨੇ, ਉਸ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਹਵਾਈ ਹਮਲੇ ਤੋਂ ਪਹਿਲਾਂ ਤੁਸੀਂ ਖੁਦ ਨੂੰ ਕਿਵੇਂ ਤਿਆਰ ਕਰ ਸਕਦੇ ਹੋ? ਲੋਕਾਂ ਨੂੰ ਹਵਾਈ ਹਮਲਾ ਸ਼ੁਰੂ ਹੋਣ ਅਤੇ ਖਤਮ ਹੋਣ ਦੇ ਸਾਇਰਨ ਦੀ ਆਵਾਜ਼ ਤੋਂ ਜਾਣੂ ਹੋਣਾ ਚਾਹੀਦਾ ਹੈ। ਹਵਾਈ ਹਮਲਾ ਸ਼ੁਰੂ ਹੋਣ ਦਾ ਸੰਦੇਸ਼ ਲੋਕਾਂ ਨੂੰ ਦੋ ਮਿੰਟ ਰੁਕ-ਰੁਕ ਕੇ ਸਾਇਰਨ ਵਜਾ ਕੇ ਦਿੱਤਾ ਜਾਂਦਾ ਹੈ। ਹਵਾਈ ਹਮਲਾ ਖਤਮ ਹੋਣ ਦਾ ਸੰਦੇਸ਼ ਲਗਾਤਾਰ ਦੋ ਮਿੰਟ ਸਾਇਰਨ ਵਜਾ ਕੇ ਦਿੱਤਾ ਜਾਂਦਾ ਹੈ। ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸੰਕਟ ਕਾਲ ਵੇਲੇ ਦੀਆਂ ਸਾਵਧਾਨੀਆਂ ਦੱਸ ਦਿੱਤੀਆਂ ਜਾਣ, ਜਿਵੇਂ ਰੇਤ, ਪਾਣੀ, ਫਸਟ ਏਡ ਆਦਿ ਸੰਬੰਧੀ। Civil defence control room, fire service, ਹਸਪਤਾਲ, ਬਿਜਲੀ ਦੇ ਦਫ਼ਤਰ ਅਤੇ ਫਸਟ ਏਡ ਆਦਿ ਟੈਲੀਫੋਨ ਨੰਬਰ ਯਾਦ ਰੱਖਿਆ ਜਾਵੇ। ਮਕਾਨ ਦੀਆਂ ਛੱਤਾਂ ਉੱਪਰੋਂ ਬਲਣ ਵਾਲਾ ਸਮਾਨ ਹਟਾ ਲਿਆ ਜਾਵੇ। ਘਰ ਦੇ ਵਿੱਚ ਰੇਤ ਅਤੇ ਪਾਣੀ ਦੀ ਬਾਲਟੀਆਂ ਭਰ ਕੇ ਰੱਖੀਆਂ ਜਾਣ। ਖਿੜਕੀਆਂ ਦੇ ਸ਼ੀਸ਼ਿਆਂ ਦੇ ਉੱਤੇ ਕਾਲੇ ਖਾਕੀ ਕਾਗਜ਼ ਲਗਾ ਦਿੱਤੇ ਜਾਣ। ਘਰ ਦੀਆਂ ਬੱਤੀਆਂ ਨੂੰ ਠੀਕ ਤਰ੍ਹਾਂ ਢੱਕ ਦਿੱਤਾ ਜਾਵੇ ਤਾਂ ਜੋ ਰੋਸ਼ਨੀ ਬਾਹਰ ਨਾ ਨਿਕਲੇ। ਜੇਕਰ ਘਰ ਦੇ ਵਿੱਚ ਥਾਂ ਹੈ ਤਾਂ ਮੋਰਚਾ ਬਣਾਇਆ ਜਾਵੇ। ਮੋਰਚਾ ਐਲ, ਜ਼ੈਡ ਜਾਂ ਫਿਰ ਡਬਲਯੂ ਦੀ ਸ਼ਕਲ ਦਾ ਬਣਾਇਆ ਜਾਵੇ, ਜਿਸ ਦੀ ਚੌੜਾਈ ਢਾਈ ਫੁੱਟ ਅਤੇ ਡੂੰਘਾਈ ਸਾਢੇ ਚਾਰ ਫੁੱਟ ਹੋਵੇ। ਹਵਾਈ ਹਮਲੇ ਦੇ ਦੌਰਾਨ ਤੁਸੀਂ ਕਿਵੇਂ ਤਿਆਰ ਰਹਿ ਸਕਦੇ ਹੋ? ਜੇ ਤੁਸੀਂ ਖੁੱਲ੍ਹੇ ਮੈਦਾਨ ਦੇ ਵਿੱਚ ਹੋਵੋ ਤਾਂ ਧਰਤੀ ਤੇ ਲੇਟ ਜਾਵੋ, ਕੂਹਣੀਆਂ ਧਰਤੀ ਤੇ ਲਾ ਕੇ ਛਾਤੀ ਨੂੰ ਉੱਪਰ ਚੁੱਕ ਲਵੋ, ਕੰਨਾਂ ਦੇ ਵਿੱਚ ਉਂਗਲੀਆਂ ਲੈ ਲਈਆਂ ਜਾਣ, ਦੰਦਾਂ ਦੇ ਵਿੱਚ ਰੁਮਾਲ, ਪੈਨਸਲ ਜਾਂ ਕੋਈ ਕੱਪੜਾ ਰੱਖਿਆ ਜਾਵੇ, ਧਿਆਨ ਥੱਲੇ ਵੱਲ ਕਰ ਲਓ। ਜੇ ਤੁਸੀਂ ਇਮਾਰਤ ਦੇ ਅੰਦਰ ਹੋਵੋ ਤਾਂ ਬਿਜਲੀ ਨੂੰ ਮੇਨ ਤੋਂ ਬੰਦ ਕਰ ਦਿਓ। ਕੋਈ ਵੀ ਜਨਰੇਟਰ, ਸੋਲਰ, ਇਨਵਰਟਰ ਲਾਈਟ ਚਲਦੀ ਨਹੀਂ ਹੋਣੀ ਚਾਹੀਦੀ। ਜੇ ਨੁੱਕਰ ਨਾ ਮਿਲੇ ਤਾਂ ਦੀਵਾਰ ਦੇ ਅੰਦਰਲੇ ਪਾਸੇ ਖੜੇ ਹੋ ਜਾਵੋ। ਕੱਪਬੋਰਡ, ਹਾਰਡ ਬੈੱਡ, ਟੇਬਲ ਥੱਲੇ ਲੁਕ ਜਾਵੋ। ਜੇਕਰ ਕਮਰੇ ਦੇ ਵਿੱਚ ਥਾਂ ਨਹੀਂ ਹੈ ਤਾਂ ਮਕਾਨ ਦੀ ਪੌੜੀਆਂ ਥੱਲੇ ਖਾਲੀ ਥਾਂ ਵਿੱਚ ਲੁਕ ਜਾਓ। ਜੇ ਹਿਫਾਜ਼ਤੀ ਕਮਰਾ ਚੁਣਿਆ ਹੈ ਤਾਂ ਉੱਥੇ ਜਾ ਕੇ ਲੁਕੋ। ਜੇ ਤੁਸੀਂ ਕਿਸੇ ਇਮਾਰਤ ਦੇ ਨੇੜੇ ਹੋਵੋ ਤਾਂ ਕੀ ਕਰ ਸਕਦੇ ਹੋ? ਖਿੜਕੀਆਂ ਤੋਂ ਦੂਰ ਹੋ ਜਾਵੋ, ਜ਼ਮੀਨ ਦੀ ਪੱਧਰ ਵਾਲੇ ਫਰਸ਼ ਤੇ ਆ ਜਾਵੋ, ਇਮਾਰਤ ਦੀ ਦੀਵਾਰ ਦੇ ਨਾਲ ਨਾ ਚਿਪਕੋ, ਸਗੋਂ ਦੂਰ ਹੋ ਜਾਓ। ਹੋ ਸਕੇ ਤਾਂ ਇਮਾਰਤ ਦੇ ਅੰਦਰ ਪਨਾਹ ਲਓ। ਜੇ ਤੁਸੀਂ ਸਿਨੇਮੇ, ਗੁਰਦੁਆਰਾ, ਮੰਦਿਰ ਦੇ ਵਿੱਚ ਹੋ ਤਾਂ ਆਪਣੀ ਆਪਣੀ ਥਾਂ ਤੇ ਹੀ ਬੈਠੇ ਰਹੋ। ਬੱਤੀ ਬੰਦ ਕਰ ਦਿੱਤੀ ਜਾਵੇ। ਜ਼ਰੂਰੀ ਸੇਵਾਵਾਂ ਦਾ ਅਮਲਾ ਚੁੱਪਚਾਪ ਬਾਹਰ ਨਿਕਲ ਜਾਵੇ। ਜਦੋਂ ਤੁਸੀਂ ਰੇਲ ਦੇ ਵਿੱਚ ਸਫ਼ਰ ਕਰਦੇ ਹੋਵੋ ਤਾਂ ਉਦੋਂ ਕੀ ਕਰਨਾ ਚਾਹੀਦਾ ਹੈ? ਜੇਕਰ ਹਵਾਈ ਹਮਲਾ ਹੁੰਦਾ ਹੈ, ਰੇਲ ਦੇ ਡੱਬੇ ਦੇ ਸ਼ੀਸ਼ੇ ਦੀ ਖਿੜਕੀਆਂ ਖੋਲ੍ਹ ਦਿਓ, ਲੱਕੜ ਜਾਂ ਧਾਤ ਦੇ ਦਰਵਾਜ਼ੇ ਬੰਦ ਕਰ ਦਿਓ, ਜਿੰਨਾ ਨੀਵਾਂ ਹੋ ਸਕਦਾ ਹੈ ਹੋ ਜਾਓ, ਖਿੜਕੀਆਂ ਦੇ ਬਾਹਰ ਨਾ ਦੇਖੋ। ਰਾਤ ਦੇ ਸਮੇਂ ਰੇਲ ਦੇ ਡੱਬਿਆਂ ਦੀ ਬੱਤੀਆਂ ਬੰਦ ਕਰ ਦਿੱਤੀਆਂ ਜਾਣ। ਗਾਰਡ ਦੇ ਕਹੇ ਤੇ ਅਮਲ ਕਰੋ।
ਜੇਕਰ ਤੁਸੀਂ ਮੋਟਰ ਕਾਰ ਦੇ ਵਿੱਚ ਹੋ ਤਾਂ ਮੋਟਰ ਕਾਰ ਨੂੰ ਆਪਣੇ ਖੱਬੇ ਹੱਥ ਸੜਕ ਤੋਂ ਉਤਾਰ ਕੇ ਖੜ੍ਹੀ ਕਰ ਦਿਓ, ਸ਼ੀਸ਼ੇ ਥੱਲੇ ਕਰ ਦਿਓ ਅਤੇ ਆਪਣੇ ਸਵਾਰੀਆਂ ਖੁੱਲ੍ਹੇ ਮੈਦਾਨ ਦੇ ਵਿੱਚ ਦੱਸੇ ਹੋਏ ਤਰੀਕੇ ਮੁਤਾਬਕ ਲੇਟ ਜਾਣ। ਮੋਟਰ ਦੀ ਚਾਬੀ ਜਿਸ ਦੇ ਨਾਲ ਸਟਾਰਟ ਕੀਤਾ ਜਾਂਦਾ ਹੈ, ਮੋਟਰ ਦੇ ਵਿੱਚ ਹੀ ਰਹਿਣ ਦਿੱਤੀ ਜਾਵੇ। ਹਵਾਈ ਹਮਲੇ ਦੌਰਾਨ ਦੀ ਜਿਹੜੀ ਤਿਆਰੀ ਹੈ, ਜੇਕਰ ਤੁਸੀਂ ਸਾਈਕਲ ਜਾਂ ਸਕੂਟਰ ਤੇ ਹੋ ਤਾਂ ਮੋਟਰਸਾਈਕਲ ਜਾਂ ਸਕੂਟਰ ਆਪਣੇ ਖੱਬੇ ਹੱਥ ਸੜਕ ਤੇ ਉਤਾਰ ਕੇ ਖੜ੍ਹਾ ਕਰ ਦਿਓ, ਚਾਬੀ ਜਿਹੜੀ ਹੈ ਵਿੱਚ ਹੀ ਰਹਿਣ ਦਿਓ, ਖੁੱਲ੍ਹੇ ਮੈਦਾਨ ਦੇ ਵਿੱਚ ਦੱਸੇ ਹੋਏ ਤਰੀਕੇ ਦੇ ਮੁਤਾਬਕ ਲੇਟ ਜਾਓ। ਹਵਾਈ ਹਮਲੇ ਤੋਂ ਬਾਅਦ ਇਲਾਕੇ ਦੇ ਵਿੱਚ ਕਿਸੇ ਕਿਸਮ ਦੀ ਘਟਨਾ ਵਾਪਰਨ, ਅੱਗ ਲੱਗਣ ਤੇ ਤੁਰੰਤ ਆਪਣੇ ਇਲਾਕੇ ਦੇ warden, civil defence, police control room ਅਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕਰੋ। ਸਿਵਲ ਡਿਫੈਂਸ ਦੀਆਂ ਸੇਵਾਵਾਂ ਪੁੱਜਣ ਤੱਕ ਲੋਕਾਂ ਦੀ ਮਦਦ ਦੇ ਨਾਲ ਬਿਨਾਂ ਕਿਸੇ ਦੇਰੀ ਬਿਲਡਿੰਗ ਦੇ ਵਿੱਚ ਫਸੇ ਲੋਕਾਂ ਨੂੰ ਕੱਢਣਾ ਅਤੇ ਅੱਗ ਬੁਝਾਉਣਾ ਸ਼ੁਰੂ ਕਰ ਦਿੱਤਾ ਜਾਵੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਹਵਾਈ ਹਮਲੇ ਤੋਂ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਰੱਖ ਸਕਦੇ ਹੋ, ਆਪਣਾ ਬਚਾਅ ਕਰ ਸਕਦੇ ਹੋ। ਦੱਸਦੇ ਕਿ ਅੱਜ Mok Drill ਚਾਰ ਵਜੇ ਸ਼ੁਰੂ ਹੋਣ ਜਾ ਰਹੀ ਹੈ, ਤਾਂ ਤੁਸੀਂ ਹਰ ਇੱਕ ਚੀਜ਼ ਨੂੰ ਜਿਹੜਾ ਕਿ ਲੈ ਕੇ ਆਪਣੇ ਆਪ ਦੇ ਵਿੱਚ ਜਾਗਰੂਕਤਾ ਫੈਲਾਉਣੀ ਹੈ। ਲੋਕਾਂ ਨੂੰ ਵੀ ਇਸ ਬਾਰੇ ਵੱਧ ਤੋਂ ਵੱਧ ਜਾਗਰੂਕ ਕਰੋ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ।